ਹਾਂਜੀ ਦੋਸਤੋ, ਅੱਜ ਮੋਗੇ ਦੇ ਵਿੱਚ ਇੰਨਾ ਤੇਜ਼ ਮੀਂਹ ਪੈ ਗਿਆ ਨਾ, ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਗਿਆ ਤੇ ਲੋਕਾਂ ਦੇ ਛੱਤਾਂ ਦੇ ਉੱਪਰੋਂ ਦੇਖ ਲਓ ਮਿੱਟੀ ਆ ਰਹੀ ਹੈ ਰੁੜ ਰੁੜ ਕੇ। ਦੇਖੋ, ਉਹ ਦੇਖੋ ਕਿੰਨੀ ਮਿੱਟੀ ਆ ਰਹੀ ਹੈ ਤੇ ਥੜੀ ਤੱਕ ਪ- ਪਾਣੀ ਆ ਗਿਆ। ਦੇਖੋ ਅੰਦਰ, ਇੰਨਾ ਤੇਜ਼ ਮੀਂਹ ਪੈ ਗਿਆ। ਹਜੇ ਵੀ ਦੇਖੋ ਮੌਸਮ ਉੱਪਰ ਬੱਦਲ ਕਾਲੇ ਆ, ਹਜੇ ਪਤਾ ਨਹੀਂ ਕਿੰਨਾ ਕੁ ਤੇਜ਼ ਹੋਰ ਮੀਂਹ ਆਏਗਾ। ਦੇਖੋ, ਇਸ ਮੌਸਮ ਦੇ ਵਿੱਚ ਤਾਂ ਫਿਰ ਕੰਮ ਤੇ ਵੀ ਨਹੀਂ ਆਇਆ ਜਾਇਆ ਜਾਣਾ, ਬਹੁਤ ਔਖਾ ਹੋ ਜਾਏਗਾ, ਬਹੁਤ ਜ਼ਿਆਦਾ ਔਖਾ ਹੈ। ਤੇ ਦੋਸਤੋ, ਕਿਹਦੇ ਕਿਹਦੇ ਪਿੰਡ ਸ਼ਹਿਰ ਦੇ ਵਿੱਚ ਮੀਂਹ ਬਹੁਤ ਤੇਜ਼ ਪੈ ਰਿਹਾ, ਕਮੈਂਟ ਵਿੱਚ ਜ਼ਰੂਰ ਦੱਸਿਓ ਦੋਸਤੋ। ਪਰ ਇਸ ਤਰ੍ਹਾਂ ਦੀ ਜਿਹੜੀਆਂ ਨਾਲੀਆਂ ਭਰ ਗਈਆਂ, ਸੜਕਾਂ ਭਰ ਗਈਆਂ, ਦੇਖੋ ਬਹੁਤ ਔਖਾ। ਆਹ ਦੇਖੋ ਮਿੱਟੀ ਆ ਰਹੀ ਹੈ ਉੱਤੋਂ ਛੱਤ ਤੋਂ, ਜਿਹਨਾਂ ਦੀ ਕੱਚੀਆਂ ਕੱਚੀ ਛੱਤ ਹੈ ਨਾ, ਤੇ ਉਹ ਦੇਖੋ ਮਿੱਟੀ ਰੁੜ ਰੁੜ ਕੇ ਆਈ ਜਾਂਦੀ ਵਿਚਾਰਿਆਂ ਦੀ। ਤੇ ਇਹਦੇ ਨਾਲ ਹੀ ਛੱਤਾਂ ਚੋਣ ਲੱਗ ਜਾਂਦੀਆਂ, ਕਿਉਂਕਿ ਮਿੱਟੀ ਸਾਰੀ ਖੁਰ ਕੇ ਨਿਕਲ ਜਾਂਦੀ ਹੈ ਤੇ ਛੱਤਾਂ ਚੋਣ ਲੱਗ ਜਾਂਦੀਆਂ। ਦੇਖੋ ਬੁਰਾ ਹਾਲ ਹੋ ਜਾਂਦਾ ਮੀਂਹ ਦੇ ਵਿੱਚ। ਦਿਹਾੜੀਦਾਰ ਬੰਦੇ ਨੂੰ ਬਹੁਤ ਔਖਾ, ਬਹੁਤ ਜ਼ਿਆਦਾ ਔਖਾ। ਵਿਚਾਰੇ ਘਰੇ ਬਹਿ ਜਾਂਦੇ ਆ, ਪੈਸਾ ਕਿਤੋਂ ਆਉਂਦਾ ਨਹੀਂ, ਔਖਾ ਬਹੁਤ ਹੋ ਜਾਂਦਾ। ਅੱਜ ਜਿਨ੍ਹਾਂ ਦੀ ਦਿਹਾੜੀ ਲੱਗਣੀ ਸੀਗੀ ਮਿਸਤਰੀਆਂ ਦੀ, ਵਿਚਾਰੇ ਅੱਜ ਘਰੇ ਬਹਿਣਗੇ, ਕਿਉਂਕਿ ਆਹ ਮੀਂਹ ਦੇ ਮੌਸਮ ਦੇ ਵਿੱਚ ਤਾਂ ਕੰਮ ਹੀ ਨਹੀਂ ਚੱਲਣਾ। ਜੇ ਮੀਂਹ ਰੁਕ ਗਿਆ ਫਿਰ ਭਾਵੇਂ ਕੰਮ ਚੱਲ ਜੇ। ਬਹੁਤ ਔਖਾ ਜੀ। ਓਕੇ ਦੋਸਤੋ, ਫਿਰ ਮਿਲਦੇ ਹਾਂ ਅਗਲੀ ਰੀਲ ਦੇ ਨਾਲ। ਧੰਨਵਾਦ।